ਵੱਡਾ ਸਾਰਾ ਦੇਗਚਾ ਮੰਗਵਾਇਆ। ਉਸ ਹੇਠਾਂ ਅੱਗ ਬਾਲ ਕੇ ਪਾਣੀ ਉਬਾਲਣਾ ਸ਼ੁਰੂ ਕੀਤਾ ਤੇ ਭਾਈ ਦਿਆਲ ਦਾਸ ਜੀ ਨੂੰ ਉਸ ਵਿੱਚ ਬੈਠਣ ਲਈ ਕਿਹਾ। ਭਾਈ ਦਿਆਲ ਦਾਸ ਜੀ ਮੁਸਕਰਾਉਂਦੇ ਹੋਏ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਨਮਸਕਾਰ ਕਰ ਉਸ ਦੇਗਚੇ ਵਿੱਚ ਬੈਠ ਗਏ। ਪਹਿਲਾਂ ਉਹਨਾਂ ਦੇ ਸਰੀਰ ਉੱਤੇ ਛਾਲੇ ਪਏ, ਫਿਰ ਚਮੜੀ ਫਟਣ ਲੱਗੀ ਅਤੇ ਚਰਬੀ ਵੱਖ ਹੋਣ ਲੱਗੀ। ਅੰਤ ਉਹਨਾਂ ਦੇ ਜਿਸਮ ਦੀਆਂ ਹੱਡੀਆਂ ਵੀ ਵੱਖਰੀਆਂ ਹੋਣ ਲੱਗ ਪਈਆਂ, ਪਰ ਉਹਨਾਂ ਦੇ ਮੁਖਾਰ ਬਿੰਦ ਵਿੱਚੋਂ ਸੁਖਮਨੀ ਸਾਹਿਬ ਦੀ ਆਵਾਜ਼ ਪੂਰੀ ਫਿਜ਼ਾ ਵਿੱਚ ਗੂੰਜਦੀ ਰਹੀ। ਉਧਰ ਦੇਗ ਇੱਕ ਚੁੱਲ੍ਹੇ ਤੇ ਨਜ਼ਰ ਆਈ, ਵਿੱਚ ਦੇਹ ਪਈ ਕਿਸੇ ਦੀ ਜਲਦੀ ਏ। ਸ਼ੂੰ ਸ਼ੂੰ ਕਰਕੇ ਹੈ ਲਹੂ ਸੜਦਾ, ਚਿਰੜ ਚਿਰੜ ਕਰਕੇ ਚਰਬੀ ਢਲਦੀ ਹੈ। ਇਧਰ ਸ਼ੀਤਲ ਗੁਰਬਾਣੀ ਦੇ ਜੋਸ਼ ਅੰਦਰ ਲਹਿਰ ਨੂਰ ਦੀ ਨਾੜਾਂ ਚੋਂ ਚੱਲਦੀ ਹੈ।